ਹਾਂਜੀ।
ਅਸੀਂ ਅੱਜ ਇਹ ਜਿਹੜਾ ਧਰਨਾ ਬਰੇਟੇ ਥਾਣੇ ਦੇ ਬਾਹਰ ਮੂਹਰੇ ਲਾਇਆ ਪਿਛਲੇ ਦਿਨਾਂ ਦੇ ਵਿੱਚ ਕਈ ਮਹੀਨੇ ਹੋ ਗਏ ਇੱਥੋਂ ਦਾ ਇੱਕ ਆੜ੍ਹਤੀਆ ਬਰੇਟੇ ਸ਼ਹਿਰ ਦਾ ਜਤਿੰਦਰ ਮੋਹਨ ਗਰਗ ਉਹਨੇ ਪ੍ਰਵਾਸੀ ਮਜ਼ਦੂਰਾਂ ਦੀ ਜਿਹੜੀ 3,08,000 ਰੁਪਇਆ ਲੇਬਰ ਦੇ ਪੈਸੇ, ਕੰਮ ਦੇ ਪੈਸੇ ਨੱਪ ਲਏ ਸੀ।
ਜੀ। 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 ਜੀ।
ਤਾਂ ਉਹਦੀ ਅਸੀਂ ਮਿੰਨਤਦਾਰੀ ਵੀ ਕੀਤੀ ਬਹੁਤ ਜ਼ਿਆਦਾ, ਤਾਂ ਉਹ ਬੰਦੇ ਗੱਲ ਤੇ ਨਹੀਂ ਆਇਆ।
ਜੀ।
ਤਾਂ ਅਕਸਰ ਸਾਨੂੰ ਚੁੱਕ ਕੇ ਮਤਲਬ ਕਿ ਸੰਘਰਸ਼ ਕਰਨਾ ਪਿਆ। ਸੰਘਰਸ਼ ਦੇ ਚੱਲਦੇ ਦੌਰਾਨ ਹੀ ਉਸ ਆੜ੍ਹਤੀਏ ਨੇ ਆਪਣੀ ਦੁਕਾਨ ਦੇ ਮੂਹਰੇ ਸਪੀਕਰ ਮਾਈਕ ਲਾ ਕੇ ਮਤਲਬ ਕਿ ਸਾਡਾ ਇੱਥੋਂ ਦਾ ਆਗੂ ਹੈ ਤਰਸੇਮ ਸਿੰਘ ਖਾਲਸਾ ਬਹਾਦਰਪੁਰ, ਉਹਨੂੰ ਕਿਹਾ ਵੀ ਸਿੱਖੀ ਭੇਸ 'ਚ ਚੂੜਾ ਮੁਰਦਾਬਾਦ।
ਜੀ। ਜੀ। ਜੀ।
ਉਸ ਦੇ ਉੱਪਰ ਪਰਚਾ ਜਿਹੜਾ ਹੋ ਗਿਆ, ਉਹ ਪਹਿਲਾਂ ਤਾਂ ਅਸੀਂ ਪਰਚਾ ਪਹਿਲਾਂ ਥਾਣੇ ਦੇ ਬਾਹਰ ਮੂਹਰੇ ਧਰਨਾ, ਇਸੇ ਥਾਣੇ ਦੇ ਬਾਹਰ ਮੂਹਰੇ ਧਰਨਾ ਫਿਰ ਅਸੀਂ ਡੀਐਸਪੀ ਮਾਨਸਾ ਦੇ ਬਾਹਰ ਮੂਹਰੇ ਧਰਨਾ, ਇੱਕ ਐਸਐਸਪੀ ਦੇ ਬਾਹਰ ਮੂਹਰੇ ਧਰਨਾ ਮਾਨਸਾ ਲਾਇਆ।
ਜੀ। ਜੀ।
ਉਸ ਤੋਂ ਬਾਅਦ ਪਰਚਾ ਹੋ ਗਿਆ ਔਰ ਪਰਚਾ ਹੋਏ ਨੂੰ ਵੀ 2 ਮਹੀਨੇ ਦੇ ਕਰੀਬ ਹੋ ਗਿਆ, ਪਰ ਜਿਹੜੀ ਪੁਲਿਸ ਹੈ ਉਹਨੂੰ ਅਰੈਸਟ ਨਹੀਂ ਕਰ ਰਹੀ।
ਜੀ।
ਅੱਜ ਅਸੀਂ ਇਹ ਜਿਹੜਾ ਧਰਨਾ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਅਤੇ ਸੀਪੀਆਈਐਮਐਲ ਲਿਬਰੇਸ਼ਨ ਅਤੇ ਹੋਰ ਮਜ਼ਦੂਰ ਕਿਸਾਨ ਜਥੇਬੰਦੀਆਂ ਜਿਹੜੀਆਂ ਸਾਡੇ ਇਸ ਧਰਨੇ ਦੇ ਵਿੱਚ ਪਹੁੰਚੀਆਂ ਨੇ।
ਜੀ।
ਮੰਗ ਇਹੀ ਹੈ ਵੀ ਅੱਜ ਇੱਕ ਮੰਗ ਪੱਤਰ ਜਿਹੜਾ ਐਸਐਚਓ ਨੂੰ ਪਹਿਲਾਂ ਵੀ ਦਿੱਤੇ ਹੋਇਆ ਵੀ ਜਲਦੀ ਤੋਂ ਜਲਦੀ ਜਿਹੜਾ ਜਤਿੰਦਰ ਮੋਹਨ ਗਰਗ ਆੜ੍ਹਤੀ ਆ, ਜਿਹਨੂੰ ਇੱਥੋਂ ਦੇ ਐਮਐਲਏ ਜਿਹੜਾ ਵਿਧਾਨ ਸਭਾ ਹਲਕਾ ਬੁਢਲਾਡਾ ਤੋਂ ਐਮਐਲਏ ਆ ਆਮ ਆਦਮੀ ਪਾਰਟੀ ਦਾ ਬੁੱਧਰਾਮ, ਉਹਦੀ ਵੀ ਸ਼ਹਿ ਆ।
ਜੀ।
ਤਾਂ ਅਸੀਂ ਪ੍ਰਸ਼ਾਸਨ ਨੂੰ, ਜ਼ਿਲ੍ਹੇ ਦੇ ਐਸਐਸਪੀ ਨੂੰ, ਡੀਐਸਪੀ ਸਾਹਿਬ ਨੂੰ ਵੀ ਔਰ ਐਸਐਚਓ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰੋ ਔਰ ਜੇ ਅਗਰ ਗ੍ਰਿਫਤਾਰ ਨਹੀਂ ਕੀਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੀਪੀਆਈਐਮਐਲ ਲਿਬਰੇਸ਼ਨ ਵੱਲੋਂ, ਮਜ਼ਦੂਰ ਮੁਕਤੀ ਮੋਰਚੇ ਵੱਲੋਂ ਔਰ ਸਾਡੀਆਂ ਜਿਹੜੀਆਂ ਭਰਾਤਰੀ ਜਥੇਬੰਦੀਆਂ ਨੇ, ਕਿਸਾਨ ਮਜ਼ਦੂਰ ਜਥੇਬੰਦੀਆਂ ਨੇ, ਉਹਨਾਂ ਦਾ ਸਹਿਯੋਗ ਲੈ ਕੇ ਐਸਐਸਪੀ ਮਾਨਸਾ ਦੇ ਦਫ਼ਤਰ ਅੱਗੇ ਧਰਨਾ ਦੇਵਾਂਗੇ।
ਜੀ। ਜੀ। ਪ੍ਰਧਾਨ ਜੀ, ਜਿਹੜਾ ਤੁਸੀਂ ਮਤਲਬ ਇਹ ਧਰਨਾ ਲਾਇਆ ਹੈ ਹਨਾ, ਇਹਦੇ ਵਿੱਚ ਮੁੱਖ ਦੋਸ਼ੀ ਜਿਹੜੇ ਤੁਸੀਂ ਗਿਣਾਏ ਨੇ, ਉਹਨਾਂ ਤੇ ਕਿੰਨੇ ਬੰਦਿਆਂ ਦੇ ਪਰਚੇ ਹੋਏ ਨੇ?
ਉਹਨਾਂ ਤੇ ਇੱਕ ਤਾਂ ਇਹ ਜਤਿੰਦਰ ਮੋਹਨ ਗਰਗ ਹੈ ਜਿਹੜਾ ਆੜ੍ਹਤੀ ਐਸੋਸੀਏਸ਼ਨ ਦਾ ਸੂਬੇ ਦਾ ਮੈਨੂੰ ਦਾ ਮੀਤ ਪ੍ਰਧਾਨ ਹੈ, ਉਹਦੇ ਤੇ ਪਰਚਾ ਦਰਜ ਹੈ। ਇੱਕ ਉਹਦਾ ਪੋਤਾ ਅਰਪਿਤ ਗਰਗ, ਜਿਹਨੇ ਮਤਲਬ ਕਿ ਫੇਸਬੁੱਕ ਤੇ ਚੱਲਦੇ ਇੱਕ ਕਮੈਂਟ ਕੀਤਾ ਕਿ ਚੂੜੇ ਨੂੰ ਚੂੜਾ ਨਹੀਂ ਕਹਾਂਗੇ ਤਾਂ ਹੋਰ ਕੀ ਕਹਾਂਗੇ, ਉਹਦੇ ਤੇ ਵੀ ਪਰਚਾ ਦਰਜ ਹੈ।
ਜੀ।
ਦੋਨਾਂ ਨੂੰ ਅਸੀਂ ਮਤਲਬ ਕਿ ਅਰੈਸਟ ਕਰਾ ਕੇ ਦਮ ਲਵਾਂਗੇ, ਓਨਾ ਚਿਰ ਅਸੀਂ ਮਤਲਬ ਕਿ ਟਿਕ ਕੇ ਨਹੀਂ।
ਜੀ। ਪ੍ਰਧਾਨ ਜੀ, ਇੱਕ ਪਿਛਲੇ ਦਿਨੀਂ ਅੰਮ੍ਰਿਤਸਰ ਵਿੱਚ ਹਨਾ ਆਪਣਾ ਡਾਕਟਰ ਅੰਬੇਦਕਰ ਭੀਮ ਰਾਓ ਜੀ ਦੇ ਬੁੱਤ ਨਾਲ ਛੇੜਖਾਨੀ ਕੀਤੀ ਗਈ ਹੈ। ਉਹ ਜਿਹੜਾ ਇੱਕ ਚਿਹਰਾ ਸਾਹਮਣੇ ਆਇਆ, ਉਹ ਦਲਿਤ ਪਰਿਵਾਰ ਚੋਂ ਹੈ, ਇੱਕ ਹੀ ਸਿੱਖੀ ਭੇਸ ਤੋਂ ਹੈ। ਇਹਦੇ ਪਿੱਛੇ ਤੁਹਾਨੂੰ ਕਿਹਦੀ ਮਨਸਾ ਲੱਗ ਰਹੀ ਹੈ?
ਅਸਲ ਦੇ ਵਿੱਚ ਜਿਹੜਾ ਇਹ ਬਾਬਾ ਸਾਹਿਬ ਦੇ ਬੁੱਤ ਨਾਲ ਜਿਹੜੀ ਛੇੜਛਾੜ ਕੀਤੀ ਗਈ ਆ, ਜਿਹੜੀ ਉਹਦੀ ਬੇਅਦਬੀ ਕੀਤੀ ਹੈ, ਅਸੀਂ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਵੱਲੋਂ, ਸੀਪੀਆਈ ਐਮਐਲ ਲਿਬਰੇਸ਼ਨ ਵੱਲੋਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ।
ਜੀ।
ਔਰ ਜਿਹਦੇ ਪਿੱਛੇ ਮੈਂ ਕਹਿ ਸਕਦਾ ਹੱਥ ਹੈ, ਉਹ ਸਾਜ਼ਿਸ਼ ਜਿਹੜੀ ਹੈਗੀ ਆ, ਉਹ ਬੀਜੇਪੀ ਤੋਂ ਬਿਨਾਂ, ਆਰਐਸਐਸ ਤੋਂ ਬਿਨਾਂ ਕੋਈ ਹੋਰ ਕਰਵਾ ਹੀ ਨਹੀਂ ਸਕਦਾ। ਬੀਜੇਪੀ ਆਰਐਸਐਸ ਜਿਹੜੀ ਪੂਰੇ ਦੇਸ਼ ਦੇ ਲੋਕਾਂ ਨੂੰ ਮਤਲਬ ਕਿ ਉਹ ਵੰਡ ਕੇ, ਫਿਰਕੂ ਨਫ਼ਰਤ ਪਾ ਕੇ, ਧਰੁਵੀਕਰਨ ਕਰਕੇ ਪੰਜਾਬ ਦੀ ਧਰਤੀ ਦੇ ਉੱਤੇ ਜਿਹੜੀ ਉਹ ਰਾਜ ਸੱਤਾ ਸਥਾਪਿਤ ਕਰਨਾ ਚਾਹੁੰਦੀ ਆ। ਪਰ ਦੇਸ਼ ਦੇ ਲੋਕ ਚੰਗੀ ਤਰ੍ਹਾਂ ਸਮਝਦੇ ਨੇ ਕਿ ਬੀਜੇਪੀ ਤੋਂ ਬਿਨਾਂ, ਆਰਐਸਐਸ ਤੋਂ ਬਿਨਾਂ ਬਾਬਾ ਸਾਹਿਬ ਅੰਬੇਦਕਰ ਦਾ ਬੁੱਤ ਦੀ ਜਿਹੜੀ ਬੇਹੁਰਮਤੀ ਆ, ਮਤਲਬ ਕਿ ਉਹ ਨਹੀਂ ਹੋ ਸਕਦੀ, ਕਿਉਂਕਿ ਸਮਝਦੇ ਆ, ਇਸ ਤੋਂ ਪਹਿਲਾਂ ਦੂਜੀਆਂ ਸਟੇਟਾਂ ਦੇ ਵਿੱਚ ਜਿੱਥੇ ਵੀ ਕਿਤੇ ਬਾਬਾ ਸਾਹਿਬ ਅੰਬੇਦਕਰ ਦੇ ਬੁੱਤ ਦੀ ਅਪਮਾਨਿਤ ਕੀਤਾ ਗਿਆ, ਬੁੱਤ ਨੂੰ ਅਪਮਾਨਿਤ ਕੀਤਾ ਗਿਆ ਜਾਂ ਲੈਨਿਨ ਦੇ ਬੁੱਤ ਤੋੜੇ ਗਏ ਨੇ, ਉਹ ਬੀਜੇਪੀ ਆਰਐਸਐਸ ਦੇ ਵਰਕਰਾਂ ਵੱਲੋਂ ਹੀ ਤੋੜੇ ਗਏ ਨੇ। ਮੈਂ ਸਮਝਦਾ ਇਹ ਜਿਹੜਾ ਪੰਜਾਬ ਦੇ ਵਿੱਚ ਵੀ ਆਰਐਸਐਸ ਬੀਜੇਪੀ ਤੋਂ ਬਿਨਾਂ ਬਾਬਾ ਸਾਹਿਬ ਅੰਬੇਦਕਰ ਦੇ ਬੁੱਤ ਨੂੰ ਤੋੜਿਆ ਨਹੀਂ ਜਾ ਸਕਦਾ।
ਜੀ ਪ੍ਰਧਾਨ ਜੀ, ਇੱਕ ਜਿਹੜਾ ਪਿੰਡ ਦਾਨ ਸਿੰਘ ਵਾਲੇ ਘਟਨਾ ਹੋਈ ਹੈ, ਪਿੰਡਾਂ ਪਿੰਡਾਂ ਵਿੱਚ ਇਹ ਘਟਨਾਵਾਂ ਹੋ ਰਹੀਆਂ ਨੇ, ਪਰ ਪੰਜਾਬ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਪੰਜਾਬ ਸਰਕਾਰ, ਜਿਹੜਾ ਚਿੱਟੇ ਦਾ ਜਿਹੜਾ ਕਹਿਰ ਹੈ ਉਹ ਪੂਰੇ ਪੰਜਾਬ ਦੀ ਜਿਹੜੀ ਨੌਜਵਾਨੀ ਨੂੰ ਮਤਲਬ ਕਿ ਮਾਰ ਰਿਹਾ, ਖਤਮ ਕਰ ਰਿਹਾ।
ਜੀ। ਜੀ।
ਔਰ ਜਿਹੜਾ ਭਗਵੰਤ ਮਾਨ ਕਹਿੰਦਾ ਸੀ 4 ਹਫ਼ਤਿਆਂ ਦੇ ਵਿੱਚ ਅਸੀਂ ਚਿੱਟੇ ਵਰਗਾ ਨਸ਼ਾ ਬੰਦ ਕਰ ਦਿਆਂਗੇ, ਪਰ ਅੱਜ 3 ਸਾਲ ਬੀਤਣ ਦੇ ਬਾਵਜੂਦ ਵੀ ਜਿਹੜਾ ਨਸ਼ਾ ਬੰਦ ਨਹੀਂ ਹੋਇਆ। ਕਿਉਂ ਨਹੀਂ ਬੰਦ ਹੋਇਆ? ਕਿਉਂਕਿ ਨਸ਼ਾ ਜਿਹੜੇ ਤਸਕਰ ਨੇ, ਉਹਨਾਂ ਤੋਂ ਪਹਿਲਾਂ ਪੁਲਿਸ ਮੋਟਾ ਹਫ਼ਤਾ ਡੇਲੀ ਲੈਂਦੀ ਆ ਔਰ ਮਹੀਨਾ ਲੈਂਦੀ ਆ। ਉਸੇ ਹਫ਼ਤੇ ਦੇ ਵਿੱਚੋਂ ਜਿਹੜਾ ਉਹਨਾਂ ਨੂੰ ਲੋਕਾਂ ਦੇ ਵਿੱਚ ਜ਼ਰੂਰ ਉਜਾਗਰ ਕਰਾਂਗੇ।
ਪ੍ਰਧਾਨ ਜੀ,